ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨਰੇਂਦਰ ਮੋਦੀ ਦਾ ਤੀਜੀ ਵਾਰ ਪ੍ਰਧਾਨ ਮੰਤਰੀ ਬਣਨਾ ਲਗਭਗ ਤੈਅ ਹੋ ਗਿਆ ਹੈ। ਉਹਨਾਂ ਦੀ ਨਵੀਂ ਦਿੱਲੀ 'ਚ ਸਥਿਤ ਰਿਹਾਇਸ਼ ਸੱਤ ਲੋਕ ਕਲਿਆਣ ਮਾਰਗ ਵਿਖੇ ਐੱਨ ਡੀ ਏ ਦੇ ਭਾਈਵਾਲਾਂ ਦੀ ਹੋਈ ਮੀਟਿੰਗ 'ਚ ਸਰਬਸੰਮਤੀ ਨਾਲ ਨਰੇਂਦਰ ਮੋਦੀ ਨੂੰ ਆਪਣਾ ਨੇਤਾ ਚੁਣਿਆ ਗਿਆ। ਸਰਬਸੰਮਤੀ ਨਾਲ ਪਾਸ ਕੀਤੇ ਗਏ ਮਤੇ ਵਿੱਚ ਕਿਹਾ ਗਿਆ ਹੈ ਕਿ ਭਾਰਤ ਦੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਨੇ ਪਿਛਲੇ ਦਸ ਸਾਲਾਂ ਵਿੱਚ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਅਗਵਾਈ ਹੇਠ ਐੱਨ ਡੀ ਏ ਸਰਕਾਰ ਦੀਆਂ ਜਨ ਕਲਿਆਣਕਾਰੀ ਨੀਤੀਆਂ ਨਾਲ ਦੇਸ਼ ਨੂੰ ਹਰ ਖੇਤਰ ਵਿੱਚ ਵਿਕਸਿਤ ਹੁੰਦਿਆਂ ਵੇਖਿਆ ਹੈ। ਬਹੁਤ ਲੰਬੇ ਅੰਤਰਾਲ ਯਾਨੀ ਤਕਰੀਬਨ ਛੇ ਦਹਾਕਿਆਂ ਬਾਅਦ ਭਾਰਤ ਦੀ ਜਨਤਾ ਨੇ ਲਗਾਤਾਰ ਤੀਜੀ ਵਾਰ ਪੂਰਨ ਬਹੁਮਤ ਨਾਲ ਸਸ਼ਕਤ ਅਗਵਾਈ ਨੂੰ ਚੁਣਿਆ ਹੈ। ਮਤੇ ਵਿੱਚ ਲਿਖਿਆ ਹੈ ਕਿ ਸਾਡੇ ਸਾਰਿਆਂ ਲਈ ਇਹ ਮਾਣ ਵਾਲੀ ਗੱਲ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਐੱਨ ਡੀ ਏ ਵੱਲੋਂ ਨਰੇਂਦਰ ਮੋਦੀ ਦੀ ਅਗਵਾਈ ਹੇਠ ਇਕਜੁੱਟਤਾ ਨਾਲ ਲੜੀਆਂ ਗਈਆਂ ਅਤੇ ਜਿੱਤ ਦਰਜ ਕੀਤੀ ਗਈ। ਸਾਰਿਆਂ ਨੇ ਇੱਕ ਸੁਰ 'ਚ ਐੱਨ ਡੀ ਏ ਦੇ ਨੇਤਾ ਨਰੇਂਦਰ ਮੋਦੀ ਨੂੰ ਆਪਣਾ ਆਗੂ ਚੁਣਨ ਦਾ ਫੈਸਲਾ ਲਿਆ। ਮਤੇ ਵਿੱਚ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਦੀ ਅਗਵਾਈ 'ਚ ਐੱਨ ਡੀ ਏ ਸਰਕਾਰ ਭਾਰਤ ਦੇ ਗਰੀਬ, ਮਹਿਲਾਵਾਂ, ਨੌਜਵਾਨਾਂ, ਕਿਸਾਨਾਂ, ਲਤਾੜਿਆਂ, ਵਿਕਾਸ ਤੋਂ ਵਾਂਝਿਆਂ ਅਤੇ ਪੀੜਿਤ ਨਾਗਰਿਕਾਂ ਦੀ ਸੇਵਾ ਕਰਨ ਲਈ ਵਚਨਬੱਧ ਹੈ। ਭਾਰਤ ਦੀ ਵਿਰਾਸਤ ਨੂੰ ਸੰਭਾਲਣ ਲਈ, ਦੇਸ਼ ਦੇ ਸਰਬਪੱਖੀ ਵਿਕਾਸ ਲਈ ਐੱਨ ਡੀ ਏ ਸਰਕਾਰ ਭਾਰਤ ਦੇ ਜਨ-ਜਨ ਦੇ ਜੀਵਨ ਪੱਧਰ ਵਿੱਚ ਸੁਧਾਰ ਲਿਆਉਣ ਲਈ ਕੰਮ ਕਰਦੀ ਰਹੇਗੀ। ਮੀਟਿੰਗ ਵਿੱਚ ਬੀਜੇਪੀ ਦੇ ਸੀਨੀਅਰ ਆਗੂ ਨਰਿੰਦਰ ਮੋਦੀ, ਪਾਰਟੀ ਪ੍ਰਧਾਨ ਜੇਪੀ ਨੱਡਾ, ਰਾਜਨਾਥ ਸਿੰਘ, ਅਮਿਤ ਸ਼ਾਹ, ਤੇਲਗੂ ਦੇਸ਼ਮ ਪਾਰਟੀ ਦੇ ਚੰਦਰ ਬਾਬੂ ਨਾਇਡੂ, ਜਨਤਾ ਦਲ ਯੂਨਾਈਟਿਡ ਦੇ ਨਿਤੀਸ਼ ਕੁਮਾਰ, ਰਾਜੀਵ ਰੰਜਨ ਸਿੰਘ ਅਤੇ ਸੰਜੇ ਝਾ, ਸ਼ਿਵ ਸੈਨਾ ਐਸ ਦੇ ਏਕਨਾਥ ਸ਼ਿੰਦੇ, ਜਨਤਾ ਦਲ ਸੈਕੂਲਰ ਦੇ ਐਚ ਡੀ ਕੁਮਾਰਸਵਾਮੀ, ਲੋਕ ਜਨ ਸ਼ਕਤੀ ਪਾਰਟੀ ਆਰ ਵੀ ਦੇ ਚਿਰਾਗ ਪਾਸਵਾਨ, ਐਚ ਏ ਐਮ ਦੇ ਜੀਤਨ ਰਾਮ ਮਾਂਝੀ, ਜੇ ਐਸ ਪੀ ਦੇ ਪਵਨ ਕਲਿਆਣ, ਐਨ ਸੀ ਪੀ ਦੇ ਸੁਨੀਲ ਟਟਕਰੇ ਅਤੇ ਪ੍ਰਫੁੱਲ ਪਟੇਲ, ਏ ਡੀ ਐਸ ਦੀ ਅਨੁਪ੍ਰਿਆ ਪਟੇਲ, ਰਾਸ਼ਟਰੀ ਲੋਕ ਦਲ ਦੇ ਜਯੰਤ ਚੌਧਰੀ, ਯੂ ਪੀ ਪੀ ਐਲ ਦੇ ਪ੍ਰਮੋਦ ਬੋਰੋ, ਏ ਜੀ ਪੀ ਦੇ ਅਤੁਲ ਬੋਰਾ, ਐਸ ਕੇ ਐਮ ਦੇ ਇੰਦਰਾ ਹੰਗ ਸੁਬਾ ਵੀ ਮੌਜੂਦ ਸਨ। ਬੀਜੇਪੀ ਵੱਲੋਂ ਕਨਵੀਨਰ ਦੇ ਤੌਰ ਤੇ ਵਿਨੋਦ ਤਾਵੜੇ ਅਤੇ ਤਰੁਣ ਚੁੱਗ ਵੀ ਹਾਜ਼ਰ ਸਨ। ਪੰਜ ਸੌ ਤਰਤਾਲੀ ਸੀਟਾਂ ਲਈ ਹੋਈਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੇ ਇਕੱਲਿਆਂ ਦੋ ਸੌ ਚਾਲੀ ਸੀਟਾਂ ਜਿੱਤੀਆਂ ਨੇ। ਐੱਨ ਡੀ ਏ ਦੇ ਸੰਸਦ ਮੈਂਬਰਾਂ ਦੀ ਸੱਤ ਜੂਨ ਨੂੰ ਸੰਸਦ ਭਵਨ ਵਿੱਚ ਮੀਟਿੰਗ ਹੋਵੇਗੀ।